ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਫੇਰ ਖੜਾ ਜੀ ਗਊਸ਼ਾਲਾ ਰੋਡ, ਸ਼ਿਵ ਮੰਦਿਰ ਦੇ ਬਿਲਕੁਲ ਸਾਹਮਣੇ ਜੀ ਮੋਬਾਈਲਾਂ ਦੀ ਦੁਕਾਨ ਹੈ ਜੀ ਅਰਸ਼ ਟੈਲੀਕਾਮ, ਅਤੇ ਅਰਸ਼ ਦੇ ਫਾਦਰ ਸਾਹਿਬ ਬੈਠੇ ਨੇ ਜੀ ਸਰਦਾਰ ਚਰਨਜੀਤ ਸਿੰਘ ਜੀ। ਇਹਨਾਂ ਨੇ ਪਹਿਲਾਂ ਵੀ ਤੁਸੀਂ ਮੇਰੀ ਵੀਡੀਓ ਦੇਖੀ ਹੋਊਗੀ।
ਔਰ ਜਦੋਂ ਅਸੀਂ ਪਿੰਨੀ ਖਾਧੀ, ਸਾਨੂੰ ਇੰਨੀ ਸਵਾਦ ਲੱਗੀ ਤੇ ਅਸੀਂ 2 ਕਿਲੋ ਪਿੰਨੀਆਂ ਦਾ ਆਰਡਰ ਦੇ ਦਿੱਤਾ ਹੈਗਾ ਤੇ ਆਉਣ ਵਾਲੇ ਸਮੇਂ 'ਚ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਆਰਡਰ ਹੋਰ ਦੇਵਾਂਗੇ।
ਪਿੱਛੇ ਜੇ ਵੀ ਇਹਨਾਂ ਨੇ ਪਿੰਨੀਆਂ ਸਾਡੇ ਕੋਲੋਂ ਮੰਗਵਾਈਆਂ ਸੀਗੀਆਂ ਜੀ ਅਲਸੀ ਦੀਆਂ, ਅਤੇ ਸਰਦਾਰ ਜੀ ਨੇ ਦੁਬਾਰੇ ਫੇਰ ਆਰਡਰ ਕਰਕੇ, ਇਹ ਰੀ ਆਰਡਰ ਹੈ ਜੀ। ਕਈ ਲੋਕੀ ਸੋਚੀ ਜਾਂਦੇ ਆ ਵੀ ਅਸੀਂ ਕਦੋਂ ਮੰਗਾਈਏ, ਕਦੋਂ ਮੰਗਾਈਏ, ਜਾਨੂੰ ਸਿਆਲ ਲੰਘ ਜਾਣਾ, ਤੇ ਸਰਦਾਰ ਜੀ ਨੇ ਫੇਰ ਸਾਨੂੰ ਪਿੰਨੀਆਂ ਦਾ ਆਰਡਰ ਕੀਤਾ ਅਤੇ ਪਹੁੰਚਾ ਕੇ ਚੱਲੇ ਆ। ਸਰਦਾਰ ਜੀ ਖਾ ਵੀ ਰਹੇ ਨੇ, ਤਾਂ ਆਓ ਪੁੱਛਦੇ ਆ ਕਿਵੇਂ ਲੱਗੀਆਂ। ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਪਿੰਨੀਆਂ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਦੂਜੀ ਵਾਰੀ ਮੈਨੂੰ ਰਿਪੀਟ ਆਰਡਰ ਕਰਾ ਜੀ ਇਹ।
ਮੈਂ ਭਾਜੀ ਇਸ ਤਰ੍ਹਾਂ ਸੀਗਾ, ਮੈਂ ਪਿੰਨੀਆਂ ਖਾਧੀਆਂ, ਮੈਨੂੰ ਬਹੁਤ ਸਵਾਦ ਲੱਗੀਆਂ। ਇੱਥੇ ਤੱਕ ਕਿ ਜੇ ਸ਼ਾਮ ਨੂੰ ਦੋ ਪਿੰਨੀਆਂ ਖਾ ਲਈਆਂ, ਚਾਹ ਪੀਤੀ, ਆਰਾਮ ਨਾਲ ਨੀਂਦ ਆ ਜਾਂਦੀ ਆ। ਤੇ ਫਿਰ ਮੈਂ ਹੁਣ ਰੂਟੀਨ ਹੀ ਬਣਾ ਲਈ ਹੈਗੀ।
ਠੀਕ ਹੈ ਜੀ।
ਤੇ ਮੇਰੇ ਕੋਲ ਹੁਣ ਦੋ ਪਿੰਨੀਆਂ ਰਹਿ ਗਈਆਂ ਸੀਗੀਆਂ। ਕੱਲ੍ਹ ਹੀ ਮੈਂ ਬੱਚੇ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਮੰਗਵਾ ਦੇ, ਮੈਂ ਕਿਹਾ ਇਸ ਕਰਕੇ ਫਿਰ 3 ਕਿਲੋ ਮੈਂ ਪਿੰਨੀਆਂ ਦਾ ਆਰਡਰ ਦੇ ਦਿੱਤਾ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਰਦਾਰ ਚਰਨਜੀਤ ਸਿੰਘ ਦਾ, ਜਿਨ੍ਹਾਂ ਨੇ ਦੂਜੀ ਵਾਰੀ ਸਾਨੂੰ ਆਰਡਰ ਕੀਤਾ ਅਤੇ ਦੁਬਾਰੇ ਫੇਰ ਉਮੀਦ ਆ ਵੀ ਜਦ ਤੱਕ ਠੰਡ ਪੈਂਦੀ ਹੈ ਸਾਡੇ ਕੋਲੋਂ ਲੈ ਕੇ ਪਿੰਨੀਆਂ ਛਕਦੇ ਰਹਿਣਗੇ ਜੀ। ਧੰਨਵਾਦ ਜੀ।